ਨਵਾਂ ਸ਼ਹਿਰ ਤੋਂ ਵਿਧਾਇਕ ਨੇ ਨਛੱਤਰਪਾਲ, ਉਹਨਾਂ ਨੇ ਇੱਕ ਨਵੀਂ ਮੰਗ ਰੱਖੀ, ਕਹਿੰਦੇ ਜੀ ਰੋਪੜ ਦਾ ਨਾਮ ਬਦਲਣਾ ਚਾਹੀਦਾ ਹੈ ਤੇ ਸ਼੍ਰੀ ਗੁਰੂ ਤੇਗ ਬਹਾਦਰ ਜੀ ਦੇ ਨਾਮ ਤੇ ਰੱਖਣਾ ਚਾਹੀਦਾ ਹੈ।
ਹਾਂ, ਵੈਸੇ ਰੋਪੜ ਦਾ ਨਾਂ ਤਾਂ ਅਸਲ 'ਚ ਰੂਪਨਗਰ ਆ ਨਾ ਜੀ, ਰੋਪੜ ਤੋਂ ਰੂਪਨਗਰ ਕਰਤਾ ਗਿਆ ਸੀਗਾ।
ਹੂੰ
ਇਹਨੂੰ ਰੋਪੜ ਕਹਿੰਦੇ ਸੀ, ਰੋਣ ਵਾਲਾ ਰੋਪੜ ਕਹਿੰਦੇ ਸੀਗੇ। ਬਹੁਤ ਵੱਖਰੇ ਵੱਖਰੇ ਨਾਂ ਨੇ ਇਹਦੇ, ਬੜੇ ਵੱਖਰੇ ਉਦਾਹਰਨਾਂ ਨੇ ਇਹਦੀਆਂ।
ਹੂੰ।
ਤੇ ਫਿਰ ਰੂਪਨਗਰ ਰੱਖਿਆ ਹੈ ਵੀ ਰੂਪਨਗਰ ਹੀ ਆ ਉਹ। ਬਹੁਤ ਖੂਬਸੂਰਤ ਸ਼ਹਿਰ ਆ ਜੀ ਰੋਪੜ, ਤੇ ਪਹਾੜਾਂ ਦੇ ਪੈਰਾਂ 'ਚ ਵਸਿਆ ਹੋਇਆ। ਪ੍ਰਦੂਸ਼ਣ ਬਹੁਤ ਘੱਟ ਆ ਉੱਥੇ। ਮੈਂ ਜਦੋਂ ਅੰਮ੍ਰਿਤਸਰ ਦਾ ਪ੍ਰਦੂਸ਼ਣ ਚਾਰ ਸੌ ਦੇ ਉੱਪਰ ਟੱਪ ਗਿਆ ਸੀਗਾ ਤਾਂ ਉੱਥੇ ਪੰਜਾਹ ਸੀਗਾ ਰੋਪੜ ਦੇ ਵਿੱਚ। ਬੜਾ ਸੋਹਣਾ ਸ਼ਹਿਰ ਆ ਜੀ। ਗੁਰੂ ਸਾਹਿਬ ਦੇ ਚਰਨ ਥਾਂ ਥਾਂ ਤੇ ਪਏ ਹੋਏ ਨੇ ਜੀ, ਸਰੋਂ ਦੇ ਦਾਣਿਆਂ ਦੇ ਵਾਂਗ ਗੁਰੂ ਸਾਹਿਬ ਦੇ ਚਰਨ ਪਏ ਹੋਏ ਨੇ। ਤੇ ਉਹ ਕਹਿੰਦੇ ਨੇ ਗੁਰੂ ਤੇਗ ਬਹਾਦਰ ਸਾਹਿਬ ਨਗਰ ਰੱਖ ਦੇਣਾ ਚਾਹੀਦਾ ਇਸ ਇਸ ਸ਼ਹਿਰ ਦਾ ਨਾਮ। ਤਾਂ ਨਾਂ ਰੱਖਣਾ ਨਾਲ ਬਦਲਣ ਨਾਲ, ਨਾਂ ਰੱਖਣ ਨਾਲ ਕੋਈ ਫਰਕ ਨਹੀਂ ਪੈਣ ਲੱਗਾ। ਨਾਂ ਰੱਖ ਦੇਣ ਤਾਂ ਵੀ ਕੋਈ ਹਰਜ ਨਹੀਂ, ਤੇ ਨਾਂ ਰੂਪਨਗਰ ਵੀ ਠੀਕ ਹੈ। ਪਰ ਆਪਾਂ ਗੁਰੂ ਸਾਹਿਬ ਦੀਆਂ ਹਦਾਇਤਾਂ ਉੱਤੇ, ਗੁਰੂ ਸਾਹਿਬ ਦੇ ਬਚਨਾਂ ਉੱਤੇ ਸਾਨੂੰ ਅਮਲ ਕਰਨਾ ਚਾਹੀਦਾ। ਨਾਂ ਤਾਂ ਆਪਣੇ ਆਪ ਹੀ ਬਦਲ ਜਾਂਦੇ ਆ।